ਸਾਰੇ ਹੀ ਕਿਸਾਨ ਭਰਾ- ਭਰਾਵਾਂ ਨੂੰ ਮੇਰੇ ਵੱਲੋਂ, ਡਾਕਟਰ ਹਰਮਨਦੀਪ ਸਿੰਘ ਘੁੰਮਣ, ਖੇਤੀਬਾੜੀ ਵਿਕਾਸ ਅਫਸਰ ਕਾਦੀਆਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਮਿਤੀ ਇੱਕ ਅਕਤੂਬਰ ਦੋ ਹਜ਼ਾਰ ਵੀਹ ਨੂੰ ਅਸੀਂ ਅੱਜ ਪਿੰਡ ਬਸਰਾਵਾਂ ਵਿਖੇ ਆਏ ਹੋਏ ਹਾਂ ਜੀ। ਸਾਡੇ ਬਹੁਤ ਹੀ ਅਗਾਂਹਵਧੂ ਕਿਸਾਨ ਗੁਰਦੀਪ ਸਿੰਘ ਨਾਲ ਤੁਹਾਡੀ ਅਸੀਂ ਅੱਜ ਮੁਲਾਕਾਤ ਕਰਵਾਵਾਂਗੇ। ਤੁਹਾਨੂੰ ਆਪ ਦੱਸਣਗੇ ਆਪਣੇ ਮੂੰਹੋਂ ਕਿ ਐਸ ਐਮ ਐਸ ਲਾ ਕੇ ਝੋਨਾ ਵੱਢਣ ਨਾਲ ਸਾਨੂੰ ਕਿੰਨੇ ਫਾਇਦੇ ਨੇ, ਤਾਂ ਕਿ ਜਿਹੜੀਆਂ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਜੀ ਐਸ ਐਮ ਐਸ ਲਾ ਕੇ ਇਹ ਐਸ ਐਮ ਐਸ ਕਾਮਯਾਬ ਨਹੀਂ ਆ, ਜਾਂ ਇਹਦੇ ਨਾਲ ਕੰਬਾਈਨ ਦੇ ਉੱਤੇ ਜ਼ਿਆਦਾ ਆਪਣਾ ਜ਼ੋਰ ਪੈਂਦਾ ਵਾ, ਜਾਂ ਜੋ ਵੀ ਗੱਲਾਂ ਨੇ, ਅੱਜ ਇਹ ਸਾਡੇ ਜਿਹੜੇ ਅਗਾਂਹਵਧੂ ਕਿਸਾਨ ਆ, ਇਹਨਾਂ ਵੱਲੋਂ ਅਸੀਂ ਸਵਾਲ ਜਵਾਬ ਕਰਕੇ ਤੁਹਾਨੂੰ ਇਹ ਚੀਜ਼ ਨੂੰ ਕਲੀਅਰ ਕਰਾਂਗੇ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਅੰਕਲ, ਪਹਿਲਾਂ ਤੁਸੀਂ ਦੱਸਿਓ ਜੀ ਵੀ ਕਿੰਨੇ ਸਾਲਾਂ ਤੋਂ ਐਸ ਐਮ ਐਸ ਲਾ ਕੇ ਕੰਬਾਈਨ ਚਲਾ ਰਹੇ ਹੋ ਜੀ?
ਅਸੀਂ ਤਿੰਨ ਸਾਲ ਤੋਂ ਚਲਾ ਰਹੇ ਹਾਂ ਜੀ।
ਤਿੰਨ ਸਾਲ ਤੋਂ। ਤੇ ਅੰਕਲ, ਤੁਹਾਨੂੰ ਤੁਹਾਡਾ ਆਪਣਾ ਜਿਹੜਾ ਮਨ ਦਾ ਇਹ ਕੀ ਆ, ਤੁਸੀਂ ਕੀ ਮਤਲਬ ਤੁਸੀਂ ਸੋਚਦੇ ਹੋ ਵੀ ਕੰਬਾਈਨ ਨਾਲ ਜਦੋਂ ਆਪਾਂ ਐਸ ਐਮ ਐਸ ਲਾਉਂਦੇ ਆ, ਇਹਦਾ ਫਾਇਦਾ ਹੈ ਕਿ ਨਹੀਂ ਹੈ?
ਨਹੀਂ, ਫਾਇਦਾ ਤੇ ਬਹੁਤ ਜ਼ਿਆਦਾ ਜੀ। ਇੱਕ ਤੇ ਪ੍ਰਦੂਸ਼ਣ ਤੋਂ ਬਚ ਬਚਦੇ ਹਾਂ, ਦੂਸਰਾ ਸਾਡੀ ਇਹ ਪੈਲੀ 'ਚ ਖਾਦ ਦਾ ਕੰਮ ਕਰਦੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਆਹ ਲਾਗੇ ਪੈਲੀ ਵਗੀ ਦੇਖ ਲਓ, ਇਹ ਵੀ ਪੈਲੀ ਵਾਹੀ ਹੈ, ਚੌਰ ਪਾਈ ਹੈ ਤਵਿਆਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਅੰਕਲ, ਐਸ ਐਮ ਐਸ ਲਾ ਕੇ ਤੇ ਜਾਂ ਜਾਂ ਪਹਿਲਾਂ ਆਪਾਂ ਗੱਲ ਕਰੀਏ ਵੀ ਜੇ ਬਿਨਾਂ ਐਸ ਐਮ ਐਸ ਲਾ ਕੇ ਆਪਾਂ ਵਢਾਈ ਕਰਦੇ ਆ, ਕਿੰਨਾ ਤੇਲ ਖਾਂਦੀ ਹੈ ਜੀ ਕੰਬਾਈਨ?
ਤੇਲ ਜੀ ਜੇ ਅਸੀਂ ਐਮ ਐਸ ਲਾ ਕੇ ਵੱਢਦੇ ਹਾਂ, ਹਾਂਜੀ, ਤੇ ਸਾਡਾ ਸੱਤ ਅੱਠ ਲੀਟਰ ਜਿਹੜਾ ਉਹ ਤੇਲ ਲੱਗ ਜਾਂਦਾ ਕਿੱਲੇ ਦਾ।
ਨੇੜੇ ਆ ਜਾਓ। ਠੀਕ ਹੈ ਜੀ,
ਤੇ ਜੇ ਐਮ ਐਸ ਦਾ ਨਹੀਂ, ਦਸ ਤੋਂ ਬਾਰਾਂ ਲੀਟਰ।
ਠੀਕ ਠੀਕ ਹੈ ਜੀ, ਉੱਦਾਂ ਲਾਉਂਦੇ ਆਪਾਂ।
ਹਾਂ, ਹਾਂਜੀ ਹਾਂਜੀ।
ਤੇ ਜੇ ਆਪਾਂ ਐਸ ਐਮ ਐਸ ਲਾ ਦਈਏ?
ਦਸ ਤੋਂ ਬਾਰਾਂ। ਤੇ ਫਿਰ ਦਸ ਤੋਂ ਦਸ ਤੋਂ ਬਾਰਾਂ, ਤੇ ਜੇ ਮਤਲਬ ਐਮ ਐਸ ਤੋਂ ਬਿਨਾਂ ਵੱਢਦੇ ਆ ਤਾਂ ਫਿਰ ਸਾਡਾ ਤੇਲ ਘੱਟ ਜਾਂਦਾ।
ਬਾਰਾਂ ਘੱਟ ਜਾਂਦਾ। ਮਤਲਬ ਤੁਹਾਡੇ ਕਹਿਣ ਦਾ ਮਤਲਬ ਚਾਰ ਤੋਂ ਪੰਜ ਲੀਟਰ ਜਿਹੜਾ ਤੇਲ ਆ ਉਹ ਜ਼ਿਆਦਾ ਲੱਗਦਾ ਵਾ।
ਹਾਂ, ਲੱਗਦਾ ਲੱਗਦਾ।
ਹੋਰ ਇਹ ਤੋਂ ਬਿਨਾਂ ਕੋਈ, ਜਾਂ ਆਪਾਂ ਜਿਹੜੀ ਗੱਲ ਕਹੀਏ ਵੀ ਲੋਕੀ ਕਹਿੰਦੇ ਆ ਵੀ ਸੌ ਇੱਕ ਸੌ ਪੰਜ ਹਾਰਸ ਪਾਵਰ ਵਾਲੀ ਜਿਹੜੀ ਮਸ਼ੀਨ ਆ ਉਹ
ਨਹੀਂ ਨਹੀਂ, ਪਾਵਰ ਦੀ ਕੋਈ ਗੱਲ ਨਹੀਂ ਹੈਗੀ ਜੀ। ਆਹ ਵੇਖੋ ਤਾਂ ਤੁਹਾਡੇ ਸਾਹਮਣੇ ਮਸ਼ੀਨ ਚੱਲ ਰਹੀ ਆ ਜੀ, ਇੰਜਣ ਦੱਬਣ ਡਿਆ ਤੇ ਗੱਲ ਕਰੋ ਜੀ, ਵੇਖ ਲਓ।
ਇੱਕ ਸੌ ਇੱਕ ਪਾਵਰ ਦਾ ਇੰਜਨ ਆ ਜੀ ਚੱਲਣ ਡਿਆ।
ਦਾਣੇ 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 ਵੀ ਨਹੀਂ ਵਿੱਚ ਆਉਂਦੇ ਵਿੱਚ ਥੱਲੇ।
ਇੱਕ ਸੌ ਪੰਜ ਹੱਥ ਦਾ ਇੰਜਣ ਆ।
ਕੋਈ ਕੋਈ ਆ ਦੇਖ ਸਕਦੇ ਹੋ ਤੁਸੀਂ ਜੀ, ਤੁਹਾਨੂੰ ਮੈਂ ਦਿਖਾ ਸਕਦਾ ਵਾਂ,
ਨਾ ਜੇ ਵੇਖੋ ਦਾਣਾ ਦੇਖ, ਚੈੱਕ ਕਰ ਲਓ, ਦਾਣਾ ਨਹੀਂ ਆਉਣ ਡਿਆ, ਕੋਈ ਗੱਲ ਨਹੀਂ, ਦਾਣੇ ਨਹੀਂ ਕੋਈ ਜਾਣਾ, ਵੇਖ ਲਓ ਕੋਈ ਦਾਣਾ ਨਹੀਂ,
ਕੋਈ ਦਾਣੇ ਦੀ ਬਿਲਕੁਲ ਸ਼ਿਕਾਇਤ ਨਹੀਂ।
ਕੋਈ ਦਾਣੇ ਦੀ ਕੋਈ ਸ਼ਿਕਾਇਤ ਹੀ ਨਹੀਂ ਆ।
ਕੋਈ ਦਾਣੇ ਦੀ ਕਮੀ ਨਹੀਂ ਹੈ।